ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ ਜੀ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ?
ਇਹ ਭਾਜੀ ਮੋਟਰਸਾਈਕਲ ਦੇ ਨੌਂਡਿਆ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ। ਹੈਂ, ਉਮਰ ਪੰਦਰਾਂ ਕੁ ਸਾਲ ਹੀ।
ਕਿੰਨੀ ਕੁ ਉਮਰ ਸੀ ਇਹਦੀ? ਵਿਆਹ ਕਵਾਰਾ?
ਨਹੀਂ, ਕੁਆਰਾ ਜੀ, ਅਜੇ ਕੁਆਰਾ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ।
ਤੇ ਭਾਜੀ ਨਹੀਂ ਹੋਣਾ ਹਾਦਸਾ, ਇਹ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਹਾਂ, ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਅਹ, ਮਨਜੋਤ ਸਿੰਘ।
ਜੀ, ਕੀ ਨਾਂ ਸੀ ਤੁਹਾਡੇ ਬੇਟੇ ਦਾ? ਬਹੁਤ ਦੁੱਖ ਵਾਲੀ ਗੱਲ ਹੈ, ਸਾਨੂੰ ਵੀ ਇਹ ਚੀਜ਼ ਦਾ ਦੁੱਖ ਹੈ।
ਹਾਏ ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕੀ ਨਾਂ ਸੀ ਤੁਹਾਡੇ ਬੇਟੇ ਦਾ? ਕੀ ਨਾਂ ਸੀ ਬੇਟੇ ਦਾ? ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ ਪੰਦਰਾਂ ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਉਹਦਾ?
ਮੈਂ ਮਰ।
ਤੇ ਕੀ ਕ- ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਇਹ ਟਰਾਲਾ ਲੱਗਾ ਸੀ, ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ।
ਹਾਂਜੀ।
ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ ਬਾਰਾਂ ਕੁ ਸਾਲ ਸੀ, ਇੱਕ ਦੀ ਚੌਦਾਂ ਕੁ ਸਾਲ।
ਹਾਂਜੀ। ਹਾਂਜੀ, ਤੇ ਸਰ ਕੀ ਨਾਮ ਸੀ ਬੇਟੇ ਦਾ?
ਅਹ ਨਵਜੋ ਨਵਜੋਤ ਸਿੰਘ।
ਸਰ, ਇਹ ਲੱਗਦਾ ਨਹੀਂ ਇਹ 'ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਸ- ਆਪ- ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨਾਂ ਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ। ਹਾਂ ਹਾਂ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਕੀ ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ ਸਤਾਰਾਂ ਅਠਾਰਾਂ ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
ਇੱਕ ਸੌ ਬਾਰਾਂ ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਗਏ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ। ਉਹਨਾਂ ਕੀ ਐਕਸ਼ਨ ਲਿਆ?
ਇਹ ਸਵੇਰ ਦੀ ਮੇਰੇ ਖਿਆਲ ਨਾਲ ਨੌਂ ਤੋਂ ਸਾਢੇ ਨੌਂ ਦੇ ਵਿੱਚ ਇੱਥੇ ਟਰਾਲੀ ਪਈ ਆ।
ਉਹਨਾਂ ਕੋਈ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਕਿਹਾ ਹੀ ਹੈ।
ਸਰ, ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ, ਇਹ ਵੱਡਾ ਹਾਦਸਾ ਜਿਹੜਾ।
ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇਹ ਮਾਮਲਾ ਇੱਕ ਦੱਸਣ ਡਿਆ, ਅਸੀਂ ਤੇ ਮੌਕੇ ਤੇ ਪਹੁੰਚਿਆ, ਸਾਨੂੰ ਹੁਣੇ ਪਤਾ ਲੱਗਾ ਆ। ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਡਿਆ, ਪਤਾ ਨਹੀਂ ਕਿੰਨੇ ਵਜੇ ਦੀ ਆ, ਇਹਦੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਹੁਣ ਦਿਨੇ ਕਿਤੇ ਟਾ ਲੱਗੀ ਰਹੀ ਆ ਟਰਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂਗਾ। ਤੇ ਮੋ- ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, ਚੌਦਾਂ ਪੰਜ ਪੰਦਰਾਂ ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ ਚੌਦਾਂ ਪੰਦਰਾਂ ਸਾਲ, ਉਹ ਨਿੱਕੋ ਸਰਾਂ ਦਾ ਆ। ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ। ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ ਪੰਜਾਹ ਪਰਸੈਂਟ ਤੋਂ ਉੱਤਰ ਇੱਧਰ ਸੜਕ ਦੇ ਵਾਲੀ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ। ਪਰ ਇਹ ਆ ਵੀ ਪਹਿਲਾਂ ਸਾ- ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਦੇ ਜਿਹੜੇ ਲੋਕਲ ਆ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਆ।
ਤੇ ਸਰ ਜਿਹੜੇ ਵਹੀਕਲ ਜਿਹੜੇ ਵਹੀਕਲ ਨੇ ਲਾਪਰਵਾਹੀ ਕੀਤੀ
ਇਹ ਜਿਹੜਾ ਕੰਮ ਨਾ ਹੁੰਦਾ।
ਤੇ ਸਰ ਲਾਗੇ ਤੁਹਾਡੇ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਜਾਂ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਹੋ ਸਕਦਾ ਨਾ ਖਿਆਲ ਕੀਤਾ ਹੋਏਗਾ ਕਿਸੇ ਨੇ।
ਹਾਂ, ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨਾ।